ਰਾਗ ਗਉੜੀ ਅਸ਼ਟਪਦੀਆਂ ਮਹੱਲਾ ਪਹਿਲਾ। ਗਉੜੀ ਗੁਆਰੇਰੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ। ਨਿਧ ਨਿਧ ਨਿਰਮਲ ਨਾਮ ਵਿਚਾਰ, ਪੂਰਨਪੁਰ ਰਹਿਆ ਬਿਖ ਮਾਰ। ਤ੍ਰਿਕੁਟੀ ਛੂਟੀ ਬਿਮਲ ਮਝਾਰ, ਗੁਰ ਕੀ ਮਤਿ ਜਾਇ ਆਈ ਕਾਰ। ਇਨ ਬਿਧ ਰਾਮ ਰਮਤ ਮਨ ਮਾਨਿਆ, ਗਿਆਨ ਅੰਜਨ ਗੁਰ ਸ਼ਬਦ ਪਛਾਨਿਆ। ਰਹਾਉ। ਇਕ ਸੁਖ ਮਾਨਿਆ ਸਹਿਜ ਮਿਲਾਇਆ, ਨਿਰਮਲ ਬਾਣੀ ਭਰਮ ਚੁਕਾਇਆ। ਲਾਲ ਪਏ ਸੂਆ ਰੰਗ ਮਾਇਆ, ਨਦਰ ਪਈ ਬਿਖ ਠਾਕ ਰਹਾਇਆ। ਉਲਟ ਪਈ ਜੀਵਤ ਮਰ ਜਾਗਿਆ, ਸ਼ਬਦ ਰਵੇ ਮਨ ਹਰਿ ਸਿਉ ਲਾਗਿਆ। ਰਸ ਸੰਘਰੈ ਬਿਖ ਪਰਹਰ ਤਿਆਗਿਆ, ਪਾਏ ਬਸੇ ਜਮ ਕਾ ਭਉ ਭਾਗਿਆ। ਸਾਦ ਰਹੇ ਬਾਦੰ ਹੰਕਾਰਾ, ਚਿਤ ਹਰਿ ਸਿਉ ਰਾਤਾ ਹੁਕਮ ਅਪਾਰਾ। ਜਾਤ ਰਹੇ ਪਤਿ ਕੇ ਆਚਾਰਾ, ਦ੍ਰਿਸ਼ਟ ਪਈ ਸੁਖ ਆਤਮ ਧਾਰਾ। ਤੁਝ ਬਿਨ ਕੋਈ ਨ ਦੇਖੋ ਮੀਤ, ਕਿਸ ਸੇਵੈ ਕਿਸ ਦੇਵੋ ਚੀਤ। ਕਿਸ ਪੂਛੋ ਕਿਸ ਲਾਗੋ ਪਾਈ, ਕਿਸ ਉਪਦੇਸਸ ਰਹਾ ਲਿਵ ਲਾਈ। ਗੁਰ ਸੇਵੀ ਗੁਰ ਲਾਗੋ ਪਾਏ, ਭਗਤ ਕਰੀ ਰਾਚੋ ਹਰਿ ਨਾਇ। ਸਿੱਖਿਆ ਦੀਖਿਆ ਭੋਜਨ ਪਾਉ, ਹੁਕਮ ਸੰਗੋਜੀ ਨਿਜ ਘਰ ਜਾਉ। ਗਰਭ ਗੰਤੰ ਸੁਖ ਆਤਮ ਧਿਆਨਾ, ਜੋਤ ਭਈ ਤੋ ਜੋਤੀ ਮੈਂ ਸਮਾਨਾ। ਲਿਖਤ ਮਿਟੈ ਨਹੀਂ ਸ਼ਬਦ ਨਿਸ਼ਾਨਾ, ਕਰਤਾ ਕਰਣਾ ਕਰਤਾ ਜਾਨਾ। ਨੈ ਪੰਡਿਤ ਨੈ ਚਤੁਰ ਸਿਆਣਾ, ਨੈ ਬੋਲੋ ਨੈ ਭਰਮ ਭੁਲਾਨਾ। ਕਥੋ ਨ ਕਥਨੀ ਹੁਕਮ ਪਛਾਨਾ, ਨਾਨਕ ਗੁਰਮਤਿ ਸਹਿਜ ਸਮਾਨਾ। ਰਹਾਉ। ਗਉੜੀ ਗੁਆਰੇਰੀ ਮਹੱਲਾ ਪਹਿਲਾ। ਮਨ ਕੰਚਨ ਕਾਇਆ ਉਧਾਰੀਐ, ਗੁਰ ਸੰਕਟ ਸਭ ਸ਼ਬਦ ਨਿਸ਼ਾਨੈ। ਰਾਜ ਦੁਆਰੈ ਸੋਭ ਨ ਮਾਨੈ, ਚਤੁਰਾਈ ਨ ਚੀਨਿਆ ਜਾਏ। ਬਿਨ ਮਾਰੇ ਕੋ ਕੀਮਤ ਪਾਏ। ਰਹਾਉ। ਕਰ ਮੈਂ ਅੰਮ੍ਰਿਤ ਤਰਸ ਕਰ ਲੇਈ, ਨਿਰੰਕਾਰ ਕੋ ਕੋਈ ਕਰੇਈ। ਰਾਖੈ ਆਪ ਵਡਿਆਈ ਦੇਈ। ਨੀਲ ਨੀਲ ਅਗਨ ਇਕ ਠਾਈ। ਜਲ ਨਿਵਾਰੀ ਗੁਰ ਬੂਝ ਬੁਝਾਈ, ਮਨ ਦੇਲੀਆਂ ਸਹਸ ਗੁਣ ਗਾਈ। ਜੈਸਾ ਘਰ ਬਾਹਰੁ ਤੈਸਾ, ਬਨ ਗੁਫਾ ਕਵਨ ਸ਼ਬਦ ਪਛਾਨੈ ਤੀਨੇ ਪਾਉਨ। ਜਿਨ ਕਿਹਾ ਤਿਨ ਕਹਰੋ ਨ ਬਖਾਨਿਆ, ਤਿਨ ਬੂਝਿਆ ਤਿਨ ਸਹਿਜ ਪਛਾਨਿਆ। ਦੇਖ ਵਿਚਾਰ ਮੇਰਾ ਮਨ ਮਾਨਿਆ। ਕੀਰਤ ਸੁਰਤ ਮੁਕਤ ਇਕ ਨਾਹੀ, ਤੂੰ ਹੀ ਨਿਰੰਜਨ ਰਹਿਆ ਸਮਾਈ। ਨਿਜ ਘਰ ਵਿਆਪ ਰਹਿਆ ਨਿਜ ਠਾਈ, ਉਸਤਤ ਕਰਹੁ ਕੇਤੇ ਮਨ ਪ੍ਰੀਤ।
ਤਨ ਮਨ ਸਾਚੈ ਸਾਚ ਸਾਚੈ ਚੀਤ, ਨਾਨਕ ਹਰਿ ਭਜ ਨੀਤਾ ਨੀਤ। ਗਉੜੀ ਗੁਆਰੀ ਮਹੱਲਾ ਪਹਿਲਾ। ਨਾ ਮਨ ਮਰੈ ਨ ਕਾਰਜ ਹੋਏ, ਮਨ ਵਸ ਦੂਤਾ ਦੁਰਮਤਿ ਦੋਏ। ਮਨ ਮਾਨੈ ਗੁਰ ਤੇ ਏਕ ਹੋਏ, ਨਿਰਗੁਣ ਰਾਮ ਗੁਣ ਹੈ ਵਸ ਹੋਏ। ਆਪ ਨਿਵਾਰ ਵਿਚਾਰੇ ਸੋਈ। ਰਹਾਉ। ਮਨ ਭੂਲੋਂ ਭੈ ਚਿਤੈ ਵਿਕਾਰ, ਮਨ ਭੂਲੋਂ ਸਿਰ ਆਵੈ ਭਾਰ। ਮਨ ਮਾਨੈ ਹਰਿ ਏਕ ਓੰਕਾਰ, ਮਨ ਭੂਲੋ ਮਾਇਆ ਕਰ ਜਾਏ, ਕਾਮ ਬਿਉ ਧਰੈ ਨਹਿ ਠਾਈ। ਹਰਿ ਭਜ ਪ੍ਰਾਨੀ ਰਸਨ ਰਸਾਈ, ਗੈਵਰ ਹੈਵਰ ਕੰਚਨ ਸੁਤ ਨਾਰੀ। ਭੈ ਚਿੰਤਾ ਪਿਡਲਾ ਚਾਲੈ ਹਾਰੀ, ਜੂਐ ਖੇਲਣ ਕਾਚੀ ਸਾਰੀ। ਸੰਪੋ ਸੰਚੀ ਭਈ ਵਿਕਾਰ, ਹਰਖ ਹੋਮੋ ਦਰਬਾਰ। ਸੁਖ ਸਹਿਜੇ ਜਪ ਹਿਰਦੈ ਮੁਰਾਰ, ਨਦਰੀ ਕਰੇ ਤ ਮੇਲ ਮਿਲਾਏ। ਗੁਣ ਸੰਤਨ ਗੁਣ ਅਰਗੁਣ ਸ਼ਬਦ ਜਲਾਏ। ਗੁਰਮੁਖ ਨਾਮ ਪਦਾਰਥ ਪਾਏ, ਬਿਨ ਨਾਵੈ ਸਭ ਦੁਖ ਨਿਵਾਸ। ਮਨਮੁਖ ਮੋੜ ਮਾਇਆ ਚਿਤ ਵਾਸ, ਗੁਰਮੁਖ ਗਿਆਨ ਧੁਰ ਕਰਮ ਲਿਖਾਸ। ਮਨ ਚੰਚਲ ਤਾਵਤ ਫਨ ਪਤਾਵੈ, ਸਾਚੈ ਸੂਚੇ ਮੈਲ ਨ ਪਾਵੈ। ਨਾਨਕ ਗੁਰਮੁਖ ਹਰਿ ਗੁਣ ਗਾਵੈ। ਗਉੜੀ ਗੁਆਰੀ ਮਹੱਲਾ ਪਹਿਲਾ। ਹਉਮੈ ਕਰਤਿਆ ਨ ਸੁਖ ਹੋਏ, ਮਨ ਮਤ ਝੂਠੀ ਸੱਚਾ ਸੋਏ। ਸਗਲ ਬਿਗੁਤੇ ਭਾਵੈ ਦੇਹੀ, ਸੋ ਕਮਾਵੈ ਧੁਰ ਲਿਖਿਆ ਹੋਈ। ਐਸਾ ਜਗ ਦੇਖਿਆ ਜੁਆਰੀ, ਸਭ ਸੁਖ ਵਾਗੈ ਨਾਮ ਵਿਸਾਰੀ। ਰਹਾਉ। ਅਦਿਸ਼ਟ ਦਿਸੈ ਤਾਂ ਕਿਹਾ ਜਾਏ, ਬਿਨ ਦੇਖੈ ਕਹਿਣਾ ਬਿਰਥਾ ਜਾਏ। ਗੁਰਮੁਖ ਦੀਸੈ ਸਹਿਜ ਸੁਭਾਈ, ਸੇਵਾ ਸੁਰਤ ਏਕ ਲਿਵ ਲਾਈ। ਸੁਖ ਮਾਗਤ ਸੁਖ ਅੰਗ ਲੋਈ, ਸਗਲ ਵਿਕਾਰੀ ਹਰਿ ਪਰੋਈ। ਇਕ ਬਿਨਾ ਝੂਠੀ ਮੁਕਤ ਨ ਹੋਈ, ਕਰ ਕਰ ਕਰਤਾ ਦੇਖੈ ਸੋਈ। ਤ੍ਰਿਸ਼ਨਾ ਅਗਨ ਸ਼ਬਦ ਬੁਝਾਈ, ਦੂਜਾ ਭਰਮ ਸਹਿਜ ਸੁਭਾਈ। ਗੁਰਮਤਿ ਨਾਮ ਹਿਰਦੈ ਤਨ ਮੈਂ ਸਾਚੋ ਗੁਰਮੁਖ ਭਾਉ, ਨਾਮ ਬਿਨਾ ਨਾਹੀ ਨਿਜ ਠਾਉ। ਪ੍ਰੇਮ ਪਰਾਇਣ ਪ੍ਰੀਤਮ ਰਾਉ, ਨਦਰ ਕਰੇ ਤਾਂ ਬੂਝੈ ਨਾਉ। ਮਾਇਆ ਮੋਹ ਸਬਰ ਜੰਜਾਲਾ, ਮਨਮੁਖ ਕੰਚੀਲ ਕਛ ਬਿਕਰਾਲਾ। ਸਤਿਗੁਰ ਸੇਵੈ ਚੁਕੈ ਜੰਜਾਲਾ, ਅੰਮ੍ਰਿਤ ਨਾਮ ਸਦਾ ਸੁਖ ਨਾਲਾ।
ਗੁਰਮੁਖ ਬੂਝੈ ਟੇਕ ਲਿਵ ਲਾਏ, ਨਿਜ ਘਰ ਵਾਸੈ ਸਾਚ ਸਮਾਏ। ਜੰਮਨ ਮਰਨਾ ਠਾਕ ਰਹਾਏ, ਪੂਰੇ ਗੁਰ ਤੇ ਮੈਂ ਮਤ ਪਾਏ। ਕਥਨੀ ਕਥੋ ਨ ਆਵੈ ਹੋਰ, ਗੁਰ ਪੁਛ ਦੇਖਿਆ ਨਾਹੀ ਦਰ ਹੋਰ। ਦੁਖ ਸੁਖ ਭਾਣੈ ਤਿਸੈ ਰਜਾਏ, ਨਾਨਕ ਨੀਚ ਕਹੈ ਲਿਵ ਲਾਏ। ਗਉੜੀ ਮਹੱਲਾ ਪਹਿਲਾ। ਦੂਜੀ ਆਇਆ ਜਗਤ ਚਿਤ ਵਾਸ, ਕਾਮ ਕ੍ਰੋਧ ਹੰਕਾਰ। ਕਾਮ ਕ੍ਰੋਧ ਹੰਕਾਰ ਬਿਨਾਸ ਦੂਜਾ। ਦੂਜਾ ਕਉਣ ਕਹਾ ਨਹੀਂ ਕੋਏ, ਸਭ ਮਹਿ ਏਕ ਨਿਰੰਜਨ ਸੋਏ। ਰਹਾਉ। ਦੂਜੇ ਦੁਰਮਤਿ ਆਖੈ ਦੋਏ, ਆਵੈ ਜਾਏ ਮਰ ਦੂਜਾ ਹੋਏ। ਤਰਨ ਸਗਲ ਨੈ ਦੇਖੋ ਦੋਏ, ਨਾਰੀ ਪੁਰਖ ਸਬਾਈ ਲੋਏ। ਲਵ ਸਸ ਦੇਖੋ ਦੀਪਕ ਉਜਾਲਿਆ, ਸਰਬ ਨਿਰੰਤਰ ਪ੍ਰੀਤਮ ਬਾਲਾ। ਕਰ ਕਿਰਪਾ ਮੇਰਾ ਚਿਤ ਲਾਇਆ, ਸਤਿਗੁਰ ਮੋ ਕੋ ਏਕ ਬੁਝਾਇਆ। ਏਕ ਨਿਰੰਜਨ ਗੁਰਮੁਖ ਜਾਤਾ, ਦੂਜੈ ਮਾਰ ਸਰਬ ਪਛਾਤਾ। ਏਕੋ ਹੁਕਮ ਵਰਤੈ ਸਭ ਲੋਈ, ਏਕਸ ਤੇ ਸਭ ਉਪਤ ਹੋਈ। ਰਾਧ ਹੋਵੈ ਖਸਮ ਏਕੋ ਜਾਨ, ਗੁਰ ਕੈ ਸ਼ਬਦ ਹੁਕਮ ਪਛਾਨ। ਸਗਲ ਰੂਪ ਵਰਨ ਨ ਮਾਹੀ, ਕਹੁ ਨਾਨਕ ਏਕੋ ਸਲਾਹੀ। ਗਉੜੀ ਮਹੱਲਾ ਪਹਿਲਾ। ਅਧਿਆਤਮ ਕਰਮ ਕਰੇ ਤਾਂ ਸਾਚਾ, ਮੁਕਤ ਭੇਦ ਕੀਆ ਜਾਣੈ ਸਾ ਕਾਚਾ। ਐਸਾ ਜੋਗੀ ਸਤਿਗੁਰ ਵਿਚਾਰੈ, ਪੰਚ ਮਾਰ ਸਾਚ ਉਰ ਧਾਰੈ। ਰਹਾਉ। ਜਿਸ ਕੈ ਅੰਤਰ ਸਾਚ ਵਸਾਵੈ, ਜੁਗ ਜੁਗਤ ਕੀ ਕੀਮਤ ਪਾਵੈ। ਰਵ ਸਸ ਏਕੋ ਗ੍ਰਹਿ ਉਦਾਨੀਐ, ਕਰਨੀ ਕੀਰਤ ਕਰਮ ਸਮਾਨੈ। ਏਕ ਸ਼ਬਦ ਇਕ ਭਿਖਿਆ ਮੰਗੈ, ਗਿਆਨ ਧਿਆਨ ਜਗਤ ਸਚ ਜਾਗੈ।
ਭੈ ਰਚ ਰਹੈ ਨਾ ਬਾਹਿਰ ਜਾਏ, ਕੀਮਤ ਕਉਨ ਰਹੈ ਲਿਵ ਲਾਏ। ਆਪੇ ਮੇਲੇ ਭਰਮ ਚੁਕਾਏ, ਗੁਰ ਪ੍ਰਸਾਦ ਪਦ ਪਾਏ। ਗੁਰ ਕੀ ਸੇਵਾ ਸ਼ਬਦ ਵਿਚਾਰ, ਹਉਮੈ ਮਾਰੇ ਕਰਨੀ ਸਾਰ। ਜਪ ਤਪ ਸੰਜਮ ਪਾਠ ਪੁਰਾਨ, ਕਹੋ ਨਾਨਕ ਅਪਰੰਪਰ ਮਾਨ। ਗਉੜੀ ਮਹੱਲਾ ਪਹਿਲਾ। ਖਿਮਾ ਕਈ ਬਸੰਤਰ ਸੀਲ ਸੰਤੋਖ, ਰੋਗ ਨ ਵਿਆਪੈ ਨ ਜਮ ਦੁਖੰ। ਮੁਕਤ ਭਏ ਪ੍ਰਭ ਰੂਪ ਰੇਖੰ, ਜੋਗੀ ਕੋ ਕੈਸਾ ਡਰ ਹੋਏ। ਰੁਖ ਬਿਰਖ ਗ੍ਰਹਿ ਬਾਰ ਸੋਏ ਪਾਵੈ। ਰਹਾਉ। ਨਿਰਭਉ ਜੋਗੀ ਨਿਰੰਜਨ ਧਿਆਵੈ, ਅਨਦਿਨ ਜਾਗੈ ਸਚ ਲਿਵ ਲਾਵੈ। ਸੋ ਜੋਗੀ ਮੇਰੇ ਮਨ ਭਾਵੈ। ਕਾਲ ਜਾਲ ਬ੍ਰਹਮ ਅਗਿਆਨ ਅਗਨੀ ਜਾਰੀ, ਜਰਾ ਮਰਨ ਜਗਤ ਸਰਬ ਨਿਵਾਰੀ। ਆਪ ਤਰੈ ਪਿਤਰੀ ਨਿਸਤਾਰੀ। ਸਤਿਗੁਰ ਸੇਵੇ ਸੋ ਜੋਈ ਹੋਏ। ਭੈ ਰਚ ਰਹੇ ਸੋ ਨਿਰਭਉ ਹੋਏ, ਜੈਸਾ ਸੇਵੈ ਤੈਸੋ ਹੋਏ। ਨਰ ਨਹਿ ਕੇਵਲ ਨਿਰਭਉ ਨਾਉ, ਨਾਥ ਨਾਥ ਕਰੇ ਬਿਲ ਜਾਉ। ਪੁਨਰਪ ਜਨਮ ਨਾਹੀ ਗੁਣ ਗਾਉ। ਅੰਤਰ ਬਾਹਰ ਏਕੋ ਜਾਣੈ, ਗੁਰ ਕਾ ਸ਼ਬਦ ਆਪ ਪਛਾਣੈ। ਸਾਚੈ ਸ਼ਬਦ ਦੁਰ ਨਿਸ਼ਾਨੈ, ਸ਼ਬਦ ਮਨੈ ਤਿਸ ਨਿਜ ਘਰ ਵਾਸਾ। ਆਵੈ ਨ ਜਾਵੈ ਚੂਕੈ ਆਸਾ, ਗੁਰ ਕੈ ਸ਼ਬਦ ਕਮਲ ਪਰਗਾਸਾ। ਜੋ ਦੀਸੈ ਸੋ ਆਸ ਨਿਰਾਸਾ। ਕਾਮ ਕ੍ਰੋਧ ਬਿਖ ਭੁਖ ਪਿਆਸਾ, ਨਾਨਕ ਬਿਰਲੇ ਮਨ ਉਦਾਸਾ। ਗਉੜੀ ਮਹੱਲਾ ਪਹਿਲਾ। ਐਸੋ ਦਾਸ ਮਿਲੈ ਸੁਖ ਹੋਏ, ਦੁਖ ਬਿਨਸੈ ਪਾਵੈ ਸਚ ਸੋਏ। ਦਰਸ਼ਨ ਦੇਖ ਪਈ ਮਤ ਪੂਰੀ, 59 ਮੰਜ਼ਲ ਦ੍ਰਿੜ੍ਹੈ ਪੂਰੀ। ਰਹਾਉ। ਨੇਤਰੰ ਸੰਤੋਖ ਏਕ ਲਿਵ ਤਾਰਾ, ਜਿਹਵੈ ਸੂਝੀ ਹਰਸ ਸਾਰਾ। ਸਚ ਕਰਨੀ ਅਵੰਤਰ ਸੇਵਾ, ਮਨ ਤ੍ਰਿਪਤਾ ਸਿਆ ਲਖ ਪਵੇਵਾ। ਜੈ ਤੈ ਦੇਖੋ ਤੈ ਤੈ ਸਾਚਾ, ਤਿਨ ਬੂਝੇ ਜਗਰਤ ਜਗ ਕਾਚਾ। ਗੁਰ ਸਮਝਾਵੈ ਸੋਈ ਹੋਈ, ਗੁਰਮੁਖ ਵਿਰਲਾ ਬੂਝੈ ਕੋਈ। ਕਰ ਕਿਰਪਾ ਰਾਖੋ ਰਖਵਾਲੇ, ਬਿਨ ਬੂਝੇ ਪਸੁ ਨ ਹੋਵੇ ਬੇਤਾਲੇ। ਗੁਰ ਕਹਿਆ ਅਵਰ ਨਹੀਂ ਦੂਜਾ, ਕਿਸ ਕਉ ਦੇਖ ਕਰੋ ਪੂਜਾ। ਸੰਤ ਹੇਤ ਪ੍ਰਭ ਪਿਵਲਨ ਤਾਰੇ, ਆਤਮ ਚੀਨੇ ਸੋ ਤਤ ਵਿਚਾਰੇ। ਸਾਚ ਹਿਰਦੈ ਸਚ ਪ੍ਰੇਮ ਨਿਵਾਸ, ਪ੍ਰਣਵਤ ਨਾਨਕ ਹਮ ਤਾਤੇ ਦਾਸ। ਗਉੜੀ ਮਹੱਲਾ ਪਹਿਲਾ। ਬ੍ਰਹਮੈ ਗਰਭ ਕੀਆ ਨਹੀਂ ਜਾਣਿਆ, ਵੇਦ ਕੀ ਬਿਪਤ ਪੜੀ ਪਛਤਾਨਿਆ। ਨੈ ਪ੍ਰਭ ਸਿਮਰੇ ਤੈ ਮਨ ਮਾਨਿਆ, ਐਸਾ ਗਰਭ ਨ ਸੰਸਾਰਾ। ਤਿਸ ਗੁਰ ਮਿਲੈ ਤਿਸ ਸਗਰਭ ਨਿਵਾਰੈ। ਰਹਾਉ। ਬਲ ਰਾਜਾ ਮਾਇਆ ਹੰਕਾਰੀ, ਜਗਨ ਕਰੈ ਬੈਪਾਰ ਫਾਰੀ। ਬਿਨ ਗੁਰ ਪੂਛੇ ਜਾਏ ਪਿਆਰੀ। ਹਰੀ ਚੰਦ ਦਾਨ ਕਰੈ ਸੰਤ ਲੇਵੈ, ਬਿਨ ਗੁਰ ਅੰਤ ਨ ਪਾਵੈ ਵੇਵੈ। ਆਪ ਬੁਲਾਏ ਆਪੇ ਮਤ ਦੇਵੈ, ਦੁਰਮਤ ਹਰਨਾਖਸ ਦੁਰ ਚਾਰੀ। ਪ੍ਰਭ ਨਾਰਾਇਣ ਗਰਭ ਪਰਾਹੀਓ, ਪ੍ਰਭ ਉਦਾਰੇ ਕਿਰਪਾ ਧਾਰੀ। ਭੂਲੋ ਰਾਵਣ ਮਦ ਕੀਟ ਅੰਕਾਸਾ, ਹਰਨਾਖਸ ਲੇਨ ਹੋਵੇ ਦਾਸਾ। ਦੈਤ ਸੰਘਾਰੇ ਬਿਨ ਗੁਰ ਬਬਿਆਸਾ, ਜੰਗਾਰੀ ਕਾਲ ਜਨ ਸੰਘਾਰੀ। ਰਤੀ ਜੋ ਕਾਮਨੇ ਬਿਦਾਰੀ। ਦੈਤ ਸੰਘਾਰਨ ਸੰਤ ਨਿਸਤਾਰੇ, ਆਪੇ ਸਤਿਗੁਰ ਸ਼ਬਦ ਵਿਚਾਰੀ। ਦੂਜੈ ਭਾਈ ਦੈਤ ਸੰਘਾਰੇ, ਗੁਰਮਤਿ ਸੱਚ ਭਗਤ ਨਿਸਤਾਰੇ। ਬੂਢਾ ਦਰਜੋਧਨ ਪਤ ਕੋਈ, ਰਾਮ ਨਾ ਜਾਣਿਆ ਕਰਤਾ ਸੋਈ। ਜਨ ਕੋ ਦੇਖ ਪਚੈ ਦੁਖ ਹੋਈ, ਨਾ ਜਨ ਜਨਮੈ ਜੇ ਜਨਮੈ ਜੈ ਗੁਰ ਸ਼ਬਦ ਨਾ ਜਾਣਿਆ। ਕਉ ਸੁਖ ਪਾਵੈ ਭਰਮ ਭੁਲਾਨਿਆ।
ਏਕ ਤਿਲ ਭੂਲੇ ਬਾਹਿਰ ਪਛੂਤਾਨਿਆ। ਕੰਸ ਖੇਸ ਚਾਂਡੂ ਨ ਕੋਰੀ, ਰਾਮ ਨ ਚੀਨਿਆ ਆਪਣੀ ਤੋਰੀ। ਬਿਨ ਜਗਦੀਸ਼ ਨ ਰਾਖੈ ਕੋਈ, ਬਿਨ ਗੁਰ ਗਰਬ ਨ ਮੀਟਿਆ ਜਾਏ। ਗੁਰਮਤਿ ਧਰਮ ਧੀਰਜ ਨਰ ਨਾਏ, ਨਾਨਕ ਨਾਮ ਮਿਲੈ ਗੁਣ ਰਾਏ। ਗਉੜੀ ਮਹੱਲਾ ਪੰਜਵਾਂ। ਜਾਏ। ਗੁਰਮਤਿ ਧਰਮ ਧੀਰਜ ਹਰਿ ਨਾਏ, ਨਾਨਕ ਨਾਮ ਮਿਲੈ ਗੁਣ ਗਾਏ।